ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੋ ਵੀ ਆਪਣੀ ਵੀਡੀਓ ਦੇਖਦੇ ਨੇ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਾਈ। ਤਾਂ ਆਪਾਂ ਅੱਜ ਆਪਣੇ ਕੋਲੇ ਬੱਕਰੀਆਂ ਵਿਕਾਊ ਨੇ ਬਾਈ ਜੀ। ਇਹ ਸਤਾਰਾਂ ਬੱਕਰੀਆਂ ਬਾਈ ਜੀ ਸੇਲ ਨੇਗੀਆਂ, ਅੱਜ ਹੀ ਪਹੁੰਚੀਆਂ ਨੇ ਆਪਣੇ ਕੋਲੇ ਵੀਰੇ। ਤਾਂ ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ ਵੀਰੇ। ਪੱਠਾਂ ਨੇ ਬਹੁਤ ਸਾਫ ਸੁਥਰੀਆਂ ਬਾਈ ਜੀ, ਵਿੱਚ ਬੱਕਰੀਆਂ ਦਰਮਿਆਨੇ ਭਾਅ ਦੀਆਂ ਨੇ ਬਾਈ ਜੀ, ਵਿੱਚ ਥੋੜ੍ਹੀਆਂ ਜਿਹੀਆਂ ਉੱਚੇ ਭਾਅ ਦੀਆਂ ਵੀ ਨੇਗੀਆਂ। ਤਾਂ ਬੱਚੇ ਵੀ ਹੈਗੇ ਨੇ ਬਾਈ ਜੀ। ਦੇਖੋ ਜਿਵੇਂ ਇਹ ਪੱਠਾਂ ਥੋੜ੍ਹੀਆਂ ਜਿਹੀਆਂ ਪਿਓਰ ਚ ਆ ਗਈਆਂ ਬਾਈ ਜੀ, ਦੇਖ ਸਕਦੇ ਹੋ ਭਲੂਣਾ ਪੱਠਾਂ ਨੇ ਬਾਈ, ਦੋ ਤੋਂ ਚਾਰ ਦੰਦ। ਆਹ ਦੇਖ ਸਕਦੇ ਹੋ ਵੀਰੇ, ਗੱਭਣ ਬੱਕਰੀ ਹੈਗੀ। ਠੀਕ ਹੈ ਜੀ ਬਾਈ ਜੀ, ਜੇ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਵੀਰੇ, ਆਪਣਾ ਸਕਰੀਨ ਦੇ ਉੱਤੇ ਨੰਬਰ ਹੋਊਗਾ। ਠੀਕ ਹੈ ਜੀ, ਆਹ ਦੇਖੋ ਵੀਰੇ, ਬਹੁਤ ਸੋਹਣੀਆਂ ਪੱਠਾਂ ਨੇ ਬਾਈ ਜੀ। ਤਾਂ ਆਹ ਦੇਖੋ, ਇਹੋ ਜਿਹੀਆਂ ਬੱਕਰੀਆਂ ਬਿਲਕੁਲ ਭਾਅ ਨਾਲ ਹੋਣਗੀਆਂ ਤਾਂ ਜਾਇਜ਼ ਮੁੱਲ 'ਤੇ ਹੀ ਹੋਣਗੀਆਂ ਵੀਰੇ। ਠੀਕ ਆ ਬਾਈ, ਤਾਂ ਕਿਸੇ ਵੀ ਬਾਈ ਨੂੰ ਕਿਸੇ ਵੀ ਬੱਕਰੀ ਦੀ ਲੋੜ ਹੋਵੇ ਤਾਂ ਆਪਣੇ ਨਾਲ ਬਾਈ ਕਨੈਕਟ ਜ਼ਰੂਰ ਕਰ ਸਕਦਾ ਆ। ਆਹ ਦੇਖੋ ਵੀਰੇ, ਆਪਣੇ ਕੋਲੇ ਬੱਕਰੀਆਂ ਅੱਜ ਹੀ ਪਹੁੰਚੀਆਂ ਨੇ। ਠੀਕ ਆ ਜੀ, ਦੇਖ ਸਕਦੇ ਹੋ ਬਾਈ ਜੀ, ਬੱਕਰੀਆਂ ਬਹੁਤ ਸਾਫ ਸੁਥਰੀਆਂ ਨੇ ਬਾਈ। ਕਈ ਵਾਰੀ ਬਾਈ ਨੂੰ ਭਾਅ ਨਾਲ ਬੱਕਰੀਆਂ ਨਵਾਂ ਕੰਮ ਸਟਾਰਟ ਕਰਨਾ ਹੁੰਦਾ ਵੀਰੇ, ਤਾਂ ਬਿਲਕੁਲ ਜਾਇਜ਼ ਰੇਟ 'ਤੇ ਹੀ ਬਾਈ ਜੀ ਬੱਕਰੀਆਂ ਮਿਲਣਗੀਆਂ। ਬੱਚੇ ਵੀ ਹੈਗੇ ਨੇ ਵੀਰੇ ਬੱਕਰੀਆਂ ਮਗਰ। ਠੀਕ ਹੈ ਜੀ ਬਾਈ ਜੀ, ਸਤਾਰਾਂ ਬੱਕਰੀਆਂ ਨੇ ਇਹ, ਸੋਲਾਂ ਸਤਾਰਾਂ ਬੱਚੇ ਵੀ ਹੈਗੇ ਨੇ ਬਾਈ ਜੀ, ਬੱਚੇ ਵੀ ਥੱਲੇ ਤਕੜੇ ਨੇ ਵੀਰੇ। ਆਹ ਦੇਖ ਸਕਦੇ ਹੋ ਬੱਕਰੀਆਂ ਬਹੁਤ ਸਾਫ ਸੁਥਰੀਆਂ ਨੇ ਵੀਰੇ। ਦੇਖੋ ਬਾਈ ਜੀ, ਤਾਂ ਕਿਸੇ ਵੀ ਬੱਕਰੀ ਦੀ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰੇ ਬਾਈ। ਆਹ ਬੱਕਰੀਆਂ ਨੇ ਬਾਈ, ਬਹੁਤ ਸਾਫ ਸੁਥਰੀਆਂ ਨੇ, ਚਿੱਟੀ ਅੱਖ ਦੇ ਵਿੱਚ ਲੋਹੀ ਪੱਕੀ ਆ ਵੀਰੇ। ਆਹ ਦੇਖੋ ਬਾਈ, ਬਹੁਤ ਵਧੀਆ। ਆਹ ਕਾਲੀ ਪੱਠ ਵੀਰੇ, ਦੁੱਗੀ ਹੋ ਗਈ, ਦੋ ਦੰਦ। ਆਹ ਦੇਖੋ ਬਾਈ ਜੀ, ਕਿਸੇ ਵੀ ਬਾਈ ਨੂੰ ਲੋੜ ਹੁੰਦੀ ਆ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਆ। ਬਾਕੀ ਸਕਰੀਨ 'ਤੇ ਨੰਬਰ ਦੇਵਾਂਗੇ ਬਾਈ ਜੀ। ਬਾਕੀ ਆਮ ਨੰਬਰ ਦਾ ਆਪਣਾ ਰੋਜ਼ ਦੇ ਨੇ YouTube 'ਤੇ ਵੀਰੇ ਚੱਲਦਾ ਹੀ ਰਹਿੰਦਾ ਆ, ਤਾਂ ਕਿਸੇ ਵੀ ਬਾਈ ਤੋਂ ਵੀਡੀਓ ਵਾਲੇ ਤੋਂ ਬਾਈ ਲੈ ਸਕਦੇ ਹੋਗੇ। ਆਹ ਦੇਖੋ, ਇਹੋ ਜਿਹੀਆਂ ਪੱਠਾਂ ਵੀਰੇ, ਪਿਓਰ ਦੇ ਵਿੱਚ ਆ ਗਈ ਜਿਵੇਂ ਪੱਠ, ਇਹ ਦੂਜੇ ਸੂਏ ਗੱਭਣਾ ਬਾਈ ਜੀ। ਇਹ ਪੱਠ ਹੋ ਗਈ ਬਾਈ ਇੱਕ, ਇਹ ਵੀ ਦੂਜੇ ਸੂਏ ਗੱਭ ਆ ਵੀਰੇ। ਠੀਕ ਹੈ ਜੀ, ਦੋ ਦੋ ਢਾਈ ਢਾਈ ਮਹੀਨਿਆਂ ਦੀਆਂ ਗੱਭ ਨੇ ਇਹ ਪੱਠਾਂ ਵੀਰੇ। ਆਹ ਦੇਖ ਸਕਦੇ ਹੋ ਬਾਈ, ਆਹ ਬੱਕਰੀਆਂ ਨੇ ਵੀਰੇ ਹੌਲੇ ਭਾਅ ਦੀਆਂ ਥੋੜ੍ਹੀਆਂ ਜਿਹੀਆਂ, ਇਹਨਾਂ ਥੱਲੇ ਬੱਚੇ ਵੀ ਹੈਗੇ ਨੇ, ਇਹ ਵੀ ਬਿਲਕੁਲ ਸਾਫ ਸੁਥਰੀਆਂ ਨੇ ਬਾਈ। ਆਹ ਦੇਖੋ ਬਾਈ ਜੀ, ਇਹ ਬੱਕਰੀ ਗੱਭਣ ਆ ਵੀਰੇ ਕਾਲੀ। ਤੇ।